ਦੱਖਣੀ ਪੂਰਬੀ ਏਸ਼ੀਆ ਤੇ ਚੀਨ ਵਰਗੇ ਮੁਲਕਾਂ ਦੇ ਵਿੱਚ ਕਰੋਨਾ ਦੇ ਕੇਸਾਂ ਦੇ ਵਿੱਚ ਵਾਧੇ ਦੇ ਨਾਲ-ਨਾਲ ਭਾਰਤ ਦੇ ਵਿੱਚ ਵੀ ਕਰੋਨਾ ਦੇ ਕੇਸਾਂ ਦੇ ਵਿੱਚ ਵਾਧਾ ਦਰਜ ਕੀਤਾ ਗਿਆ ਹੈ। ਅਜਿਹੇ ਵਿੱਚ ਜਿੱਥੇ ਰਾਸ਼ਟਰੀ ਪੱਧਰ ਤੇ ਸਰਕਾਰ ਵੱਲੋਂ ਹਸਪਤਾਲਾਂ ਦੇ ਵਿੱਚ ਚੌਕਸੀ ਵਰਤਣ ਤੇ ਤਿਆਰ ਰਹਿਣ ਦੇ ਨਿਰਦੇਸ਼ ਜਾਰੀ ਕੀਤੇ ਗਏ ਨੇ ਉੱਥੇ ਹੀ ਪੰਜਾਬ ਸਰਕਾਰ ਵੀ ਕਰੋਨਾ ਨੂੰ ਲੈ ਕੇ ਪੂਰੀ ਤਰ੍ਹਾਂ ਦੇ ਨਾਲ ਚੌਕਸ ਹੈ। ਹਸਪਤਾਲਾਂ ਦੇ ਵਿੱਚ ਕਿਸੇ ਵੀ ਐਮਰਜੈਂਸੀ ਸਥਿਤੀ ਦੇ ਨਾਲ ਨਜਿੱਠਣ ਦੀਆਂ ਜ਼ਰੂਰੀ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ ਨੇ। ਪੰਜਾਬ ਦੇ ਸਿਹਤ ਮੰਤਰੀ ਡਾਕਟਰ ਬਲਵੀਰ ਸਿੰਘ ਵੱਲੋਂ ਇਸ ਸੰਬੰਧੀ ਹਸਪਤਾਲਾਂ ਤੇ ਆਮ ਆਦਮੀ ਕਲੀਨਿਕਾਂ ਦਾ ਨਰੀਖਣ ਕੀਤਾ ਜਾ ਰਿਹਾ ਹੈ। ਅਚਨਚੇਤ ਚੈਕਿੰਗਾਂ ਵੀ ਕੀਤੀਆਂ ਜਾ ਰਹੀਆਂ ਨੇ। ਇਸ ਮੌਕੇ ਡਾਕਟਰ ਬਲਵੀਰ ਸਿੰਘ ਨੇ ਕਿਸੇ ਵੀ ਤਰ੍ਹਾਂ ਦੀ ਹੈਲਥ ਐਮਰਜੈਂਸੀ ਨਾਲ ਨਜਿੱਠਣ ਬਾਰੇ ਜਾਣਕਾਰੀ ਦਿੱਤੀ ਹੈ ਤੇ ਦੱਸਿਆ ਕਿ ਪੰਜਾਬ ਸਰਕਾਰ ਵੱਲੋਂ ਸਾਰੀਆਂ ਮੁਕੰਮਲ ਤਿਆਰੀਆਂ ਕਰ ਲਈਆਂ ਗਈਆਂ ਨੇ। ਮਤਲਬ ਅਚਨਚੇਤ ਜਿਹਨੂੰ ਔਚਕ ਜਿਹੜਾ ਹੈਗਾ ਉਹਨਾਂ ਦਾ ਮੈਂ ਦੌਰਾ ਕੀਤਾ ਸੀਗਾ। ਸਰਪ੍ਰਾਈਜ਼ ਟੈਸਟ ਸੀਗਾ ਪਰ ਮੈਨੂੰ ਬੜੀ ਖੁਸ਼ੀ ਹੋਈ ਹੈ ਕਿ ਕੋਵਿਡ ਦੀ ਪੂਰੀ ਤਿਆਰੀ ਹੈ ਸਭ ਤੋਂ ਪਹਿਲਾਂ ਮੈਂ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਗਿਆ ਉੱਥੇ ਜਿਹੜੇ 40 ਬੈੱਡ ਹੈਗੇ ਆ ਉਹ ਬਿਲਕੁਲ ਕੋਈ ਵੀ ਐਮਰਜੈਂਸੀ ਹੋਵੇ ਉਹ ਕੋਵਿਡ ਦੇ ਵਾਸਤੇ ਬਿਲਕੁਲ ਤਿਆਰ ਹੈ ਸਾਰੀਆਂ ਮੈਡੀਸਿਨਸ ਸਾਰਾ ਸਟਾਫ ਟ੍ਰੇਨਡ ਸਟਾਫ ਤੇ ਐਮਰਜੈਂਸੀ ਇਕੁਪਮੈਂਟ ਸਾਰਾ ਕੁਝ ਅਵੇਲੇਬਲ ਹੈ ਉਸ ਤੋਂ ਬਾਅਦ ਫਿਰ ਮੈਂ ਜਾ ਕੇ ਖੁਦ ਜਾ ਕੇ ਆਕਸੀਜਨ ਪਲਾਂਟ ਆਕਸੀਜਨ ਪਲਾਂਟ ਦੇ ਵਿੱਚ 3 ਲੇਅਰਡ ਹੈ ਉਹਦੇ ਵਿੱਚ ਮਤਲਬ ਪਹਿਲਾਂ ਤੇ ਜਿਹੜਾ ਹੈਗਾ ਉਹ ਲਿਕੁਇਡ ਮੈਡੀਕਲ ਆਕਸੀਜਨ ਹੈ ਤੇ ਜੇ ਬਾਈਚਾਂਸ ਫੇਲ ਹੋ ਜਾਏ ਤੇ ਤੀਜੇ ਨੰਬਰ ਤੇ ਜਿਹੜਾ ਸੀਗਾ ਉਹਦੇ ਵਿੱਚ ਜਿਹੜਾ ਪੀਐਸਏ ਪਲਾਂਟ ਸਟੈਂਡ ਬਾਈ ਜਿਹੜਾ ਸਾਨੂੰ ਕਿਤੇ ਲੋਡ ਨਹੀਂ ਪਈ ਆ ਬਹੁਤ ਦੇਰ ਤੋਂ ਲੇਕਿਨ ਅਸੀਂ ਉਹਨੂੰ ਵਰਕਿੰਗ ਕਵਾਰਟਰ ਵਿੱਚ ਰੱਖਿਆ ਅਸੀਂ ਤਰ੍ਹਾਂ ਜਨਰੇਟਰ ਸੈੱਟ ਸਾਰੇ ਮੈਂ ਚੈੱਕ ਕੀਤੇ ਆ ਜਿਹੜੀ ਸਾਡੀ origignal emergency ਆ ਜਿਹਦੇ ਵਿੱਚ ਸਾਡੇ ਕੋਲ 130 ਤੋਂ ਜ਼ਿਆਦਾ ਬੈੱਡ ਆ ਗਿਆ ਉਹਦੇ ਵਿੱਚ ਵੀ ਆਈਸੋਲੇਸ਼ਨ ਆ ਫਿਰ ਮੈਂ ਉਹਦਾ ਦੌਰਾ ਕੀਤਾ ਉੱਥੇ ਲੀਕ ਪਰ ਮੈਡੀਕਲ ਆਕਸੀਜਨ ਪਲਾਂਟ ਇਸ ਤੋਂ ਬਾਅਦ ਜਿਹੜਾ ਸਾਡਾ ਜਿੱਥੇ ਸਭ ਤੋਂ ਪਹਿਲਾਂ ਪੇਸ਼ੈਂਟ ਆਉਂਦਾ ਕੋਵਿਡ ਦਾ ਜਿੱਥੇ ਟੈਸਟਿੰਗ ਹੁੰਦੀ ਹੈ ਉਹਦੇ ਨਾਲ ਵੀ ਅਸੀਂ ਇੱਕ ਆਈਸੋਲੇਸ਼ਨ ਹੈ ਪੇਸ਼ੈਂਟ ਇਮੀਡੀਏਟਲੀ ਉੱਥੇ ਚਲਾ ਜਾਂਦਾ ਸਟੇਬਲਾਈਜ਼ ਕਰਦੇ ਆ ਫਿਰ ਉਸ ਤੋਂ ਬਾਅਦ ਡਿਸਾਈਡ ਕਰਦੇ ਆ ਕਿ ਉਹਨੂੰ ਸੁਪਰ ਸਪੈਸ਼ਲਿਟੀ ਵਿੰਗ ਵਿੱਚ ਜਾਣਾ ਜਾਂ ਜਿਹੜੀ ਐਮਰਜੈਂਸੀ ਦੀ ਆਈਸੋਲੇਸ਼ਨ ਉਹਦੇ ਵਿੱਚ ਜਾਣਾ ਸੋ ਪੂਰੀ ਤਿਆਰੀ ਹੈ ਸਾਡੀ ਕੋਵਿਡ ਵਾਸਤੇ ਜਿਸ ਤਰ੍ਹਾਂ ਸਾਡੇ ਸਿਕਿਉਰਿਟੀ ਫੋਰਸਸ ਨੇ ਸਾਡੀ ਸੁਰੱਖਿਆ ਵਾਸਤੇ ਬਾਰਡਰ ਦੇ ਉੱਤੇ ਦੁਸ਼ਮਣ ਤੋਂ ਤੋ ਇਹ ਵੀ ਇੱਕ ਕਿਸਮ ਦਾ ਜਿਹੜਾ ਤੁਸੀਂ ਜਿਹੜੋ ਕਹ ਲੋ ਕੋਵਿਡ ਹੈ ਜਿਹੜਾ ਸਮਾਜ ਦਾ ਦੁਸ਼ਮਣ ਹੈ ਇਹ ਪਹਿਲਾਂ 20 ਦੇ ਵਿੱਚ ਨੇ ਬਹੁਤ ਸਾਡੀ ਪਰਬਾਦੀ ਕੀਤੀ ਸੀ ਲੇਕਿਨ ਹੁਣ ਅਸੀਂ ਸਾਨੂੰ ਸਾਡੇ ਕੋਲੇ ਸਾਨੂੰ ਗਿਆਨ ਵੀ ਹੈ ਉਹਦੇ ਬਾਰੇ ਸਾਨੂੰ ਪਤਾ ਹੈਗਾ ਉਹਦਾ ਪੈਟਰਨ ਕੀ ਹੈ ਵਾਇਰਸ ਦਾ ਔਰ ਇਹ ਕੋਈ ਨਵਾਂ ਨਹੀਂ ਹੈ ਔਰ ਇਹਨੂੰ ਸਾਡੀ ਗਵਰਨਮੈਂਟ ਨੇ ਔਰ ਜਿਹੜੀ WHO ਵਿਸ਼ਵ ਸਿਹਤ ਸੰਸਥਾ ਉਹਨਾਂ ਨੇ ਇਹਨੂੰ ਅਜੇ ਅਜੇ ਬਲੋਰ ਨੇ ਅਜੇ ਤੱਕ ਕਿਹਾ ਨਹੀਂ ਹੈ ਕਿ ਇਟਸ ਅ ਵੇਰੀਐਂਟ ਆਫ ਕਨਸਰਨ ਇਹਦਾ ਮਤਲਬ ਇਹ ਹੁੰਦਾ ਕਿ ਸੀਰੀਅਸ ਨਹੀਂ ਹੈ ਇਹ ਅੱਜ ਦੀ ਰੇਟ ਦੇ ਵਿੱਚ ਬਟ ਅਸੀਂ ਇਹਦੇ باوجود ਅਸੀਂ ਸਾਰੇ ਤਿਆਰੀ ਕੀਤੀ ਆ ਤੁਹਾਨੂੰ ਖਬਰਾਨ ਦੀ ਲੋੜ ਨਹੀਂ ਆ ਹੁਣ ਅਸੀਂ ਜਿਹੜਾ ਹੈਗਾ ਸਾਰਾ ਕੋਵਿਡ ਦਾ ਰਿਵਿਊ ਕਰਨ ਤੋਂ ਬਾਅਦ ਇਹ ਇੱਕ ਡਾਵਿੰਚੀ ਸਿਸਟਮ ਹੈ ਨਵਾ ਜਿਸ ਤਰ੍ਹਾਂ ਤੁਸੀਂ ਦੇਖਦੇ ਹੋ ਕਿ ਪਹਿਲਾਂ ਜਦੋਂ ਲੋਕ ਆਪਰੇਸ਼ਨ ਕਰਦੇ ਸੀ ਗਾਲ ਬਲੈਡਰ ਦਾ ਆਪਰੇਸ਼ਨ ਕਰਦੇ ਸੀ ਵੱਡਾ ਚੀਰਾ ਦੇ ਕੇ ਕਰਦੇ ਹੁੰਦੇ ਸੀ ਵੱਡਾ ਸਾਰਾ ਚੀਰਾ ਦੇ ਕੇ ਫਿਰ ਉਹਨੂੰ ਕਰਕੇ ਸਾਰਾ ਕਰਨਾ ਜਸ ਸੀਰੀਅਨ ਕਰਦੇ ਸੀ ਜਿਹੜੀਆਂ ਸਰਜਰੀਜ਼ ਹੁੰਦੀਆਂ ਸੀ ਉਸ ਤੋਂ ਬਾਅਦ ਮਰੀਜ਼ ਨੂੰ 2-3 ਹਫ਼ਤੇ ਲੱਗਦੇ ਸੀ ਠੀਕ ਹੋਣ ਲਈ ਪਹਿਲਾਂ ਟਾਂਕੇ ਲਾਣੇ ਫਿਰ ਟਾਂਕੇ ਕੱਢਣੇ ਕਿਵਰੀ ਟਾਂਕਿਆਂ ਚ ਵੀ ਫਿਰ ਸਾਡੇ ਕੋਲੇ ਜਿਹੜਾ ਸੀਗਾ ਲੈਪਰੋਸਕੋਪਿਕ ਸਰਜਰੀ ਆਈ ਉਹਦੇ ਨਾਲ ਪੇਸ਼ੈਂਟ ਜਿਹੜਾ ਹੈਗਾ ਉਹ ਬਲਕਿ 48 ਘੰਟੇ ਚ 72 ਘੰਟੇ ਚ ਘਰ ਚਲਾ ਜਾਂਦਾ ਸੀ ਹੁਣ ਇਹਦੇ ਚੋ ਜਿਹੜਾ ਇਹ ਬੜਾ ਸਿਸਟਮ ਹੈ ਇਹ ਲੇਟੈਸਟ ਸਿਸਟਮ ਹੈ ਜਿਹੜਾ ਕਿ ਦੁਨੀਆ ਦੇ ਵਿੱਚ ਜੜਾ ਹੈਗਾ ਡਾਰਵਿੰਚੀ ਸਿਸਟਮ ਇਹ ਇਹਨੂੰ ਰੋਬੋਟਿਕ ਸਰਜਰੀ ਕਹਿੰਦੇ ਆ ਇਹਦੇ ਨਾਲ ਕੀ ਹੁੰਦਾ ਕਿ ਸਰਜਿਕਲ ਪ੍ਰੀਸੀਜਨ ਕਿ ਹੋਰ ਤੁਸੀਂ ਹੋਰ ਜਿਹੜਾ ਜ਼ਖਮ ਹੋਏਗਾ ਹੋਰ ਛੋਟਾ ਹੋਏਗਾ ਆਪਰੇਸ਼ਨ ਦਾ ਟਾਈਮ ਘੱਟ ਲੱਗੇਗਾ ਔਰ ਪੇਸ਼ੈਂਟ ਨੂੰ ਬਹੁਤ ਸਾਰੇ ਜਿਵੇਂ ਤੁਹਾਡਾ ਗਾਲ ਬਲੈਡਰ ਜਾਂ ਉਹ ਉਹਦੇ ਕਿਸੇ ਨੂੰ ਅਪੈਂਡੀਸਾਈਟਸ ਹੋ ਗਿਆ ਬਹੁਤ ਸਾਰੀਆਂ ਜਿਹੜੀਆਂ ਪੇਟ ਦੀਆਂ ਸਰਜਰੀਜ਼ ਆਪਰੇਸ਼ਨ ਆ ਉਹਦੇ ਵਾਸਤੇ ਬਲੀਜ ਨੂੰ ਹਸਪਤਾਲ ਚ ਰਹਿਣ ਦੀ ਲੋੜ ਹੀ ਨਹੀਂ ਆਓ ਆਪਰੇਸ਼ਨ ਕਰਾਓ ਆਪਣੇ ਘਰ ਚ ਲੈ ਜਾਓ ਉਹਦੇ ਨਾਲ ਪੇਸ਼ੈਂਟ ਨੂੰ ਹਸਪਤਾਲ ਚ ਨਹੀਂ ਰਹਿਣਾ ਪਏਗਾ ਜਿਹੜੀਆਂ ਹਸਪੀਟਲ ਰਾ ਕਿ ਹਸਪੀਟਲ ਅਕਵਾਇਰਡ ਇਨਫੈਕਸ਼ਨ ਹੁੰਦੀਆਂ ਹੋਣੀ ਰਹਿਣਗੀਆਂ ਹਸਪੀਟਲ ਸਟੇ ਦਾ ਖਰਚਾ ਨਹੀਂ ਦੇਣਾ ਪਏਗਾ ਸੋ ਇਹ ਇੰਸਟਰੂਮੈਂਟਸ ਮਹਿੰਗੇ ਜ਼ਰੂਰ ਹੈ ਲੇਕਿਨ ਗੱਲ ਇਹ ਹੈ ਕਿ ਇਹ ਸਰਕਾਰ ਨੇ ਇਲਾਜ ਦੇਣਾ ਹੈ देयर इज नो ਕੁਐਸਚਨ ਕਿ ਕਹਿੰਦਾ ਪੇਸ਼ੈਂਟ ਅਫੋਰਡ ਇਟ ਕਹਿੰਦਾ ਗਵਰਨਮੈਂਟ ਅਫੋਰਡ ਇਟ ਯੈਸ ਸਾਡੀ ਭਗਵਾਨ ਪਾਣ ਕੋਮਟ ਵੀ ਕੈਨ ਫੋਰ ਐਨੀਥਿੰਗ ਫਾਰ आवर ਪੇਸ਼IENTS ਤੇ ਜਿਹੜੇ ਇਹ ਵੀ ਅਸੀਂ ਜਿਹੜੇ ਹੈਗੇ ਤਾਂ ਕਿ ਸਾਡੇ ਜਿਹੜੇ ਪੋਸਟ ਗ੍ਰੈਜੂਏਟ ਹੈ ਉਹਨਾਂ ਦੀ ਟ੍ਰੇਨਿੰਗ ਵੀ ਉਹਨਾਂ ਦੇ ਉੱਤੇ ਹੋਵੇ ਤੇ ਉਹ ਇਨਸਟਰੂਮੈਂਟ ਯੂਜ਼ ਕਰਨ ਔਰ ਲੋਕਾਂ ਨੂੰ ਜਿਹੜੀ ਸੁਵਿਧਾ ਹੈਗੀ ਆ ਜਿਹੜੀ ਵਰਲਡ ਕਲਾਸ ਸੁਵਿਧਾ ਜਿਹਨੂੰ ਮੈਂ ਕਹਾਂ ਜਿਹੜੇ ਆਪਰੇਸ਼ਨ ਅੱਜ ਕੱਲ ਅਮਰੀਕਾ ਚ ਹੋ ਰਿਹਾ ਤੇ ਯੂਰਪ ਚ ਹੋ ਰਿਹਾ ਔਰ ਜਿੰਦਰਾ ਹਸਪਤਾਲ ਦੇ ਵਿੱਚ ਵੀ ਆਉਣ ਵਾਲੇ ਦਿਨਾਂ ਚ ਹੋਣਗੇ ਅਸੀਂ ਸਾਰੇ ਜਿੰਨੇ ਤੁਹਾਡੇ ਸਰਜੀ ਦੇ ਆਪਰੇਸ਼ਨ ਥੀਟਰ ਹੈ ਉਹਨਾਂ ਨੂੰ ਮੋਡੂਲਰ ਆਪਰੇਸ਼ਨ ਥੀਟਰ ਬਣਾਤਾ ਹੋਇਆ ਸੋ ਮੈਂ ਲੋਕਾਂ ਨੂੰ 3 ਕਰੋੜ ਲੋਕਾਂ ਨੂੰ ਸਾਡੇ 65 ਲੱਖ ਫੈਮਿਲੀਜ਼ ਨੂੰ 10-10 ਲੱਖ ਦਾ ਬੀਮਾ ਮਿਲ ਜਾਏਗਾ ਸਾਰੇ ਇਲਾਜ ਫ੍ਰੀ ਕਰਾਂਗੇ ਬਟ ਅਸੀਂ ਆਪਣੇ ਸਰਕਾਰੀ ਹਸਪਤਾਲ ਨੂੰ ਪ੍ਰਾਈਵੇਟ ਵਰਗੇ ਉਹਨਾਂ ਉਹਨਾਂ ਤੋਂ ਬਿਹਤਰ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ